ਟਰੋਲ ਪੰਪ ਤੇ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਗਾਕਾ ਮੱਲੋਏ ਸ਼ਿਕਾਇਤ ਕੀਤੀ ਜਾਂਦੀ ਹੈ ਕੀ ਪੈਟਰੋਲ ਦੇ ਵਿੱਚ ਪਾਣੀ ਮਿਲਾਇਆ ਗਿਆ ਹੈ। ਦਰਅਸਲ ਇਹ ਮਾਮਲਾ ਮੋਗਾ ਦੇ ਮੈਜੈਸਟਿਕ ਰੋਡ ਤੋਂ ਸਾਹਮਣੇ ਹੁੰਦਾ ਹੈ। ਜਿੱਥੇ ਕਿ ਪੈਟਰੋਲ ਪੰਪ ਤੇ ਹੰਗਾਮਾ ਹੁੰਦਾ ਹੈ ਤੇ ਗਾਹਕਾਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਮੋਟਰਸਾਈਕਲ ਦੇ ਵਿੱਚ ਤੇਲ ਪਵਾ ਕੇ ਗਏ ਸੀ, ਪੈਟਰੋਲ ਪਵਾ ਕੇ ਗਏ ਸੀ ਤਾਂ ਥੋੜੇ ਦੂਰ ਤੇ ਜਾ ਕੇ ਉਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ। ਅਤੇ ਉਹਨਾਂ ਨੇ ਜਦੋਂ ਮਿਸਤਰੀ ਕੋਲ ਚੈੱਕ ਕਰਵਾਇਆ ਤਾਂ ਮਿਸਤਰੀ ਨੇ ਦੱਸਿਆ ਕਿ ਪੈਟਰੋਲ ਦੇ ਵਿੱਚ ਪਾਣੀ ਮਿਲਿਆ। ਜਿੱਤੇ ਚੱਲਦੋਂ ਉਹਨਾਂ ਦੇ ਵਾਹਨ ਖਰਾਬ ਹੋਏ ਨੇ। ਅਸਲ ਕਿ ਗਾਹਕਾਂ ਦੇ ਵੱਲੋਂ ਰੋਜ਼ ਪਾਇਆ ਗਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨੁਕਸਾਨ ਦੀ ਪਰਪਾਈ ਕੀਤੀ ਜਾਵੇ। ਉਧਰ ਜੇਕਰ ਗੱਲ ਕਰੀਏ પેટ્રોલ ਪੰਪ ਦੇ ਮਾਲਕ ਮਲੇਸ਼ ਕੁਮਾਰ ਜੀ ਤਾਂ ਉਹਨਾਂ ਵੱਲੋਂ ਸਰਾਸਰ ਇਹਨਾਂ ਦੋਸ਼ਾਂ ਨੂੰ ਇਹਨਾਂ આરોਪਾਂ ਨੂੰ ਨਕਾਰਿਆ ਗਿਆ ਅਤੇ ਕਿਹਾ ਹੈ ਕਿ પેટ્રોલ ਦੇ ਵਿੱਚ ਪਾਣੀ ਨਹੀਂ ਮਿਲਿਆ ਹੋਇਆ। ਮੈਂ ਮਨਾ ਅਮਰਪਾਤ ਸਿੰਘ ਆ ਵੀਰੇ। ਮੈਂ ਮੋਕੇ ਰਹਿਣਾ ਆ ਵੀਰੇ। ਕੀ ਗੱਲ ਹੋਈ ਜਾਂ પેટ્રોલ ਪੰਪ ਤੇ ਮੈਂ ਵੀਰੇ ਅੱਜ ਟੈਂਕੀ ਫੁੱਲ ਕਰਾਈ ਸੀ ਆਪਾਂ ਦਾ ਟੈਂਕੀ ਫੁੱਲ ਕਰਾਈ ਸੀ ਆਪ ਜੀ ਮੈਂ ਜੀ। ਮੈਂ ਚਾਪਨ ਦੇ ਮੁਰਸੇ ਹੋ ਕੇ ਨੰਦਾ ਹੀ ਮੈਂ ਤਾਂ ਉਹੀ ਸਾਰੀ ਗਿਆ ਕੱਲ ਮੈਂ ਕੋਈ ਛੋਟਾ ਮੁੰਡਾ ਮੇਰਾ ਉਹਨੇ 8 ਵਜੇ ਤੇ ਕੱਢ ਕੇ ਪਾਇਆ ਸੀ 2 ਲੀਟਰ ਉਹੀ ਮੁਰਸੇ ਪਾਣੀ ਨਿਕਲਿਆ 2 ਲੀਟਰ ਚ ਅੱਜ ਮੈਂ ਫੇਸ ਫੇਰਿਆ ਕਿਲੋ ਮੀਟਰ ਤੁਰ ਕੇ ਆਇਆ ਵਾ ਸਾਰਾ ਨਹੀਂ ਮੁਰਸੇ ਹੋਇਆ ਮੇਰਾ ਤੇ ਮੁਰਸੇ ਮੈਂ ਸਹੀ ਕਰਾਇਆ ਪੰਪ ਵਿੱਚ ਉਹ ਸਹੀ ਕਰਾਇਆ ਜਾ ਕੇ ਮੈਂ ਦਾਈ ਉਹਨੇ ਸਭ ਵਿੱਚ ਪਾਣੀ ਨਿਕਲਿਆ ਵਿੱਚੋਂ ਜੀ ਦੱਸੋ ਬੰਦਾ ਕੀ ਕਰੇ ਇਹਨਾਂ ਨੂੰ ਇਹ ਕਹਿੰਦੇ ਸਾਡਾ ਪੈਟਰੋਲ ਜਮਾ ਸਹੀ ਆ ਤੇ ਪਾਣੀ ਆਇਆ ਕਿੱਥੋਂ ਜੀ ਉਹ ਮੁਰਸੇ ਮੈਂ ਸਵੇਰਾ 11 ਵਜੇ ਮੈਂ ਦਿਹਾੜੀ ਕਿ ਦਿਹਾੜੀ ਆ ਬੰਦਾ ਵਾ ਮਤਿਆਰੀ ਕੰਮ ਜਾਣਾ ਵਾ ਮੈਂ ਕਿੱਧਰ ਗਿਆ ਮੇਰੇ ਸਾਹ ਧਿਆਰੀ ਖਰਾਬ ਹੋ ਗਈ ਨਾ ਮੈਂ ਮੁਰਜ਼ੇ ਖਰਾਬ ਹੋਇਆ ਨਾ ਉਹ ਦੋਸਰੀ ਮੁਰਜ਼ੇ ਨਹੀਂ ਦਲਾ ਦੋਸਰੀ ਆ ਦੇ ਤੇ ਪਹਿਲਾਂ ਵੀ ਇੱਕ ਵਾਰੀ ਵੀਡੀਓ ਬਣੀ ਸੀ ਹਾਂ ਇਹਨਾਂ ਦਾ ਦਸ ਪਹਿਲਾਂ ਵੀਡੀਓ ਪਾਣੀ ਉਹ ਵੀ ਪਾਣੀ ਕਰਕੇ ਵੀਡੀਓ ਬਣੀ ਸੀ ਅੱਜ ਮੈਂ ਪਹਿਲਾਂ ਇੱਕ ਪਹਿਲਾ ਮੁੰਡਾ ਵੀ ਪਹਿਲਾ ਮੁੰਡਾ ਵੀ ਕਿਹਾ ਪਾਣੀ ਪਿਆ ਉਦੋਂ ਮੈਂ ਆਇਆ ਮੈਂ ਆਪਣੇ ਉਹ ਓਹਦੇ ਸਾਹਮਣੇ ਕਿੰਨਾ ਪਾਣੀ ਆ ਅਸੀਂ ਨਾ ਪਾਣੀ ਮੁਰਜ਼ੇ ਪਾ ਵੀ ਨਹੀਂ ਸਕਦੇ ਉਹਨਾਂ ਨੇ ਆਪਣੇ ਪੱਪਰ ਚੈੱਕ ਕਰਾਏ ਆ ਕੈਮੀਕਲ ਟੈਸਟ ਦੇ ਚੈੱਕ ਆਇਆ ਕਿ ਉਹ ਕਹਿੰਦਾ ਸਾਡੇ ਪੰਪਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਤੇ ਭਾਈ ਅੱਜ ਨਹੀਂ ਹੋਗਾ ਪਰ ਅੱਜ ਤਾਂ ਦੇਖਾ ਖਤਮ ਹੋ ਗਏ 9 ਤੋਂ ਦੋ ਤੱਕ ਪਾਣੀ ਕਿੱਥੇ ਗਿਆ ਇਹਦਾ ਤਾਜਾ ਪਾਣੀ ਨੇ ਤਾਜਾ ਪਟਰੋਲ ਪਾਇਆ ਹੋਗਾ ਜਿਨ੍ਹਾਂ ਨੇ ਪਹਿਲਾਂ ਪਟਰੋਲ ਸੀ ਇਹਦਾ ਅੱਜ ਹੀ ਆਪੋ ਕਾਇਆ ਹੋ ਮੈਂ 4 ਦਿਨ ਪਾਏ ਨੂੰ ਹੋ ਗਏ ਉਹ ਟੈਂਕੀ ਖਾਲੀ ਹੋ ਗਈ ਨਵਾਂ ਨਵਾਂ ਪਾ ਲਿਆ ਲਗਾਤਾਰ ਪਟਰੋਲ ਪੰਪਾਂ ਦੇ ਇਦਾਂ ਦੀਆਂ ਧਰਨਾਵਾਂ ਹੋ ਗਈਆਂ ਨੇ ਕੀ ਕਰੂੰਗੇ ਇਹ ਮਾੜੀ ਗੱਲ ਆ ਜੀ ਸਾਰੇ ਯਕੀਨ ਕਰਦੇ ਪੰਪਾਂ ਦੇ ਤੇ ਸਾਰੇ ਨੂੰ ਮਾਰਾ ਕੰਮ ਇਹਨਾਂ ਸੇ ਤੇ ਤੁਸਾਂ ਚਾਹੀਦਾ ਪਾਣੀ ਆਇਆ ਕਿੱਥੋਂ ਆ ਅਸੀਂ ਮੁਰਤੇ ਪਾਣੀ ਪੂਰ ਤੈਂਕੇ ਪਾਣੀ ਪਾ ਨਹੀਂ ਸਕਦੇ ਉਹਦੇ ਸੀਲ ਲੱਗੀ ਹੁੰਦੀ ਆ ਪਾਣੀ ਇੱਕ ਬੂੰਦ ਵੀ ਨਹੀਂ ਜਾ ਸਕਦਾ ਪਾਣੀ ਅੰਦਰ ਜੇ ਗੱਲ ਕਰੀਏ ਉਹ ਕਹਿੰਦੇ بارشਾਂ ਦਾ ਮੌਸਮ ਆ ਕਈ ਵਾਰੀ ਮੋਟਰਸਾਈਕਲ ਪਾਣੀ ਪੈ ਜਾਂਦਾ ਭਾਈ ਦੱਸੋ ਮੈਂ ਮਨ ਟੈਂਕੀ ਪਾਣੀ ਪਾਉ ਕਿਵੇਂ ਉਹ ਤਾਂ ਟੈਂਕੀ ਸਿੱਧੀ ਖਰਾਉਨੇ ਆ ਜੀ ਉਹ ਤਾਂ ਸੀਲ ਲੱਗੀ ਹੁੰਦੀ ਆ ਉਹ ਤਾਂ ਇੰਨੀ ਕੰਗਣੀ ਹੁੰਦੀ ਮੁਰਤੇ ਉੱਪਰੇ ਪਾਣੇ ਪਾਣੀ ਜਾ ਨਹੀਂ ਸਕਦਾ ਉਹਦੇ ਸਾਹਮਣੇ ਆ ਪਾਣੀ ਡੋਰ ਕੇ ਹੋਣਾ ਪਾਉ ਉਹਦੇ ਪਾਣੀ ਜਾ ਕੇ ਖਾਰੇ ਵਿੱਚ ਇਹ ਮੰਗੀ ਕਰਦੇ ਆ। ਹਾਨੂੰ ਸਾਫ ਚਾਹੀਦਾ, ਸਾਨੂੰ ਮੁਰਸੇਆਂ ਪਾਣੀ ਆਇਆ ਕਿੱਥੋਂ? ਸਾਫ ਚਾਹੀਦਾ ਵਾ। ਇਹ ਹਣੀ ਤਿਆਰੀ ਖਰਾ ਹੋਈ ਆ। ਹਾਨੂੰ ਸਾਫ ਹੋਣਾ ਹੁੰਦਾ ਜੀ। ਹੋਰ ਸਭ ਤੁਹਾਡਾ ਖਰਾ ਹੋ ਗਿਆ। ਹਾਂ ਮੈਂ ਸਹੀ ਕਰਾ ਕੇ ਲਿਆ ਹੁਣੇ ਮੈਂ 300 ਰੁਪਏ ਲਾ ਕੇ ਆਇਆ ਇੱਥੇ ਮੈਂ। ਆ ਖੜਿਆ ਵਾ। ਹੁਣ ਮੈਂ 300 ਰੁਪਏ ਲਵਾ ਕੇ ਲਿਆ ਆਂ ਇੱਥੇ ਮੈਂ। ਹੁਣ 12 ਵਜੇ ਨਾਕਮ ਕਿ ਕੰਮ ਤੇ ਗਿਆ ਵਾ। ਸਵੇਦਾਈ ਦੀ ਟੈਨਸ਼ਨ ਲਈ ਫਈ ਆ। ਕਿੰਨਾ ਕਿਲੋਮੀਟਰ ਤੁਰ ਕੇ ਆਇਆ ਪਹਿਲਾ ਕਿਲੋਮੀਟਰ ਮੈਂ। ਆ ਹੁਣੇ ਸਣੀਆ ਪਾਣੀ ਵੇਖ ਲੋ। ਉਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਪੂਰੀ ਹੋਣੀ ਚਾਹੀਦੀ ਆ ਜੀ ਪੂਰੀ ਹੋਣੀ ਚਾਹੀਦੀ ਗਾ ਹੋਣੀ ਚਾਹੀਦੀ ਆ ਜੀ ਸਾਰਾ ਪਾਣੀ ਮਾ ਮੋਟਾ ਹੋਵੇ ਗੂਂਦ ਹੋਵੇ ਇੰਨਾ ਪਾਣੀ ਆ ਉਹ ਤਾਂ ਹੋਈ ਸਹੀ ਕਿਹ ਪੰਪ ਚੱਕ ਕਰਾਈ ਜਾਂਦੇ ਪਾਣੀ ਆਇਆ ਕਿੱਥੋਂ ਆ ਜੀ ਉਹ ਅਸੀਂ ਤਾਂ ਜਾਣ ਕੇ ਪਾਣੀ ਸਕਦੇ ਅਸਾਂ ਦੋ ਆ ਅਸੀਂ ਬਿਹਾਰੀ ਕਾ ਬੰਦੇ ਆ ਅਸੀਂ ਪਾਣੀ ਕਿੱਥੋਂ ਪਾਦੇ ਵਿੱਚ ਭਾਈ ਕੀ ਨਾਮ ਦਾ ਕੁਲਦੀਪ ਸਿੰਘ ਭਾਈ ਪਿੰਡ ਦੋਨੇ ਕੇ ਭਾਈ ਜੀ ਰਾਤੀ ਇਹਨਾਂ ਤੋਂ ਸਵੇਰ 7 ਵਜੇ ਤੇਲ ਪੋਇਆ ਜੀ ਮੋਟਰ ਸਾਡੇ 2 ਕਿਲੋਮੀਟਰ ਨਹੀਂ ਚਲਾਇਆ ਪਾਣੀ ਨਿਕਲਿਆ ਧਰ ਕੇ ਮਿਸਤਰੀ ਨੂੰ ਖਾਇਆ ਜੀ ਉਹ ਕਹਿੰਦਾ ਇੰਜਨ ਦੇ ਵਿੱਚ ਪਾਣੀ ਆ ਗਈ ਵੜ ਗਿਆ ਜੀ ਸਿਰਫ ਨੀਰਾ ਪਾਣੀ ਨਿਕਲਿਆ ਬੋਤਲਾ ਹੀ ਉਹ ਮੋਟਰਸਾਈਕਲ ਖੜਾ ਜੀ ਮੋਟਰਸਾਈਕਲ ਸਾਰਾ ਠੀਕ ਹੋ ਗਿਆ ਜੀ ਠੀਕ ਆ ਪਾਣੀ ਵੜ ਗਿਆ ਇੰਜਨ ਚ ਹੁਣ ਦੱਸੋ ਜੀ ਇਹਦਾ ਹੱਲ ਕੀ ਕਰਕੇ ਜਨ ਕੇ ਹੱਲ ਇਹਨਾਂ ਤੋਂ ਜੀ ਬੈਸਟ ਕਰੋੜ ਤੋਂ ਜੀ ਹਾਂ ਜੀ ਨਹੀਂ ਜਦੋਂ ਪੋਆਇਆ ਸੀ ਰਾਤੀ ਪੋਆਇਆ ਸੀ ਤੇਲ ਹੋ ਗਿਆ ਮੋਟਰਸਾਈਕਲ ਮੋਟਰਸਾਈਕਲ ਦੇ ਵਿੱਚ ਹੀ ਹੋ ਗਿਆ ਜੀ ਆ ਕੱਢਿਆ ਸਰਪੈਨਾ ਜੀ ਮਿਸਤਰੀ ਨੂੰ ਖਾਇਆ ਮਿਸਤਰੀ ਕਹਿੰਦਾ ਪਾਣੀ ਆ ਜੀ ਇਹਦਾ ਕੋਈ ਹੱਲ ਕਰਕੇ ਦਿਓ ਸਾਨੂੰ ਅਸੀਂ ਹੁਣ ਕੀ ਕਰੀਏ ਜ ਇਹ ਸੀ ਜੋ ਗਿਆ ਹਾਂਜੀ ਕਾਰਬੂਟਰ ਚ ਪਾਣੀ ਚਲਾ ਗਿਆ ਆ ਤੇ ਪਹਿਲਾਂ ਵੀ ਹਫਤਾ ਪਹਿਲਾਂ ਹਾਂਜੀ ਹਾਂਜੀ ਹਫਤਾ ਪਹਿਲਾਂ ਇਹਨਾਂ ਦੀ ਕੰਪਲੇਨ ਆਈ ਵੀ ਸੀ ਜੀ ਇਹ ਮੰਨਦੇ ਨਹੀਂ ਇਸ ਚੀਜ਼ ਨੂੰ ਕਰ ਵਾਲੀ ਸੀ ਅਸੀਂ ਤੇਲ ਚੈੱਕ ਕਰਾ ਦਿੰਨੇ ਅਸੀਂ ਐਂ ਕਰਾ ਦਿੰਨੇ ਜੀ ਦੱਸੋ ਜੀ ਪਰ ਜੇ ਗੱਲ ਕਰੀਏ ਉਹਨਾਂ ਨੇ ਟੈਂਕਾਂ ਦੇ ਵਿੱਚ ਪਾ ਕੇ ਚੈੱਕ ਕਰਾਇਆ ਤੇਲ ਉਹ ਕਹਿੰਦੇ ਉਹ ਸਾਡੇ ਤੇ ਕੋਈ ਪ੍ਰੋਬਲਮ ਨਹੀਂ ਹਾਂਜੀ ਬਈ ਮੋਟਰਸਾਈਕਲ ਦੇ ਵਿੱਚ ਪਹਿਲਾਂ ਮਾੜਾ ਮੋਟਾ ਪਾਣੀ ਹੋ ਰਿਹਾ ਤੇ ਬਈ ਅਸੀਂ ਫਿਰ ਮੋਟਰ ਨਾਲ ਜਾ ਪਾਣੀ ਪਾਤਾ ਜੀ ਸਾਨੂੰ ਇਸ ਚੀਜ਼ ਦੇ ਪ੍ਰੋਫੈਸ਼ਨਲ ਜਵਾਬ ਦੇਵੇ ਵੀ ਅਸੀਂ ਮੋਟਰ ਨਾਲ ਜਾ ਆਪ ਦਾ ਆਪਦੀ ਮਸ਼ੀਨਰੀ ਕੋਈ ਆਪ ਖਰਾਬ ਕਰੂਗਾ ਪੋਰਟ ਸੈਨ ਦੇ ਟੈਂਕੀ ਚ ਪਾਣੀ ਲਗਾ ਗਿਆ ਨਹੀਂ ਬਤਲ ਵੀ ਨਹੀਂ ਜੀ ਜੋ ਟੈਂਕੀ ਟੈਂਕੀ ਖਾਲੀ ਸੀ ਜੋ ਤੇਲ ਆਪਾਂ ਇਥੋਂ ਪਾਇਆ ਜੀ ਰੋੜ ਕੇ ਮੁਰਸੇ ਲੈ ਗਏ ਇਹਨਾਂ ਕੋਲੇ ਵਕਾਇਦਾ ਰਿਕਾਰਡਿੰਗ ਹੈਗੀ ਹੈ ਕੈਮਰੇ ਦੇ ਵੇਖਣ ਪੋਰਟ ਸੈਨ ਮੇ ਰੋੜ ਕੇ ਲਈ ਹੁਣ ਇਥੋਂ ਤੇਲ ਪੋਇਆ ਜੀ ਪੋਰਟ ਦਾ ਸੋ ਪ੍ਰਸ਼ਾਸਨ ਕੀ ਟੈਂਕੀ ਉਹ ਮੋਟਾ ਮੁਰਸੇ ਖੜਾ ਚੈੱਕ ਕਰ ਲੈਣੀ ਜਿੰਨਾ ਤੇਲ ਸਾਰਾ ਬਾਰ ਕੱਢ ਕੇ ਚੈੱਕ ਕਰ ਲੈਣੀ ਸਰ ਪੰਪ ਵਾਲੇ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਵੀ ਇਹਦੇ ਵਿੱਚ ਤੇ ਫਿਰ ਅਸੀਂ ਤਾਂ ਦੱਸੋ ਜੀ ਅਸੀਂ ਕੀ ਕਰੀਏ ਫਿਰ ਅਸੀਂ ਤੇਲ ਹੋਰ ਕਿਤੋਂ ਪਾਇਆ ਜੀ ਜਦੋਂ ਇਹਨਾਂ ਕੋਲੇ ਕੈਮਰੇ ਹੈਗੇ ਹਨ ਕੋਲੇ ਰਿਕਾਰਡਿੰਗ ਤਾਂ ਹੈਗੀ ਹੈ ਸਾਹਮ ਵੀ ਆ ਬੰਦਾ ਆਇਆ ਤੇਲ ਪਾਉਂਦਾ ਇਹਨਾਂ ਕੋਲ ਹਰੇਕ ਬੰਦੇ ਦੀ ਡਿਟੇਲ ਹੁੰਦੀ ਹੈ ਕਿ ਨਹੀਂ ਹੁੰਦੀ ਫਿਰ ਜਿੰਨਾ ਤੇਲ ਪਾਉਂਦਾ ਸਾਰੀ ਪੰਪਾਂ 'ਚ ਠੀਕ ਹੈ ਨਹੀਂ ਹੋਰ ਅਸੀਂ ਪੰਪਾਂ ਤੋਂ ਤੇਲ ਪਾਉਣਾ ਹੋਰ ਤਾਂ ਨਹੀਂ ਸੀ ਕਿ ਉਹਨਾਂ ਨੂੰ ਫਿਰ ਇਹਨਾਂ ਦੀ ਕਿਉਂ ਕਲੇਮ ਆਉਂਦੀ ਹਲਤਾ ਹੋ ਗਿਆ ਇਹਨਾਂ ਦਾ ਪਹਿਲਾਂ ਪਹਿਲੇ ਇਹਨੇ ਦਾ ਰੋੜਾ ਪੈ ਚੁੱਕਾ ਜੀ ਇਸ ਤਰ੍ਹਾਂ ਦੀ ਉਲਟਾ ਕਹਿੰਦੇ ਤੁਸੀਂ ਆਪ ਦੀ ਆਪਾ ਨਹੀਂ ਪਾਉਣੇ ਕੀ ਮੰਗ ਕੀ ਕਰਦੇ ਆ ਉਹ ਮੰਗ ਸਾਡਾ ਹੱਲ ਕਰਕੇ ਦੇਣੇ ਅਸੀਂ ਕੀ ਕਰੀਏ ਜੀ ਰੋੜਾ ਅਜੇ ਤਾਂ ਮੈਂ ਹੁਣ ਚਲੋ ਮੇਰਾ ਮੋਰਸਾ ਦਾ ਡੰਗ ਲੜਿਆ ਜੀ ਇਹ ਚਾਰ ਦਿਨਾਂ ਵਾਲੇ ਗੱਡੀ ਦੇ 'ਚ ਪਾੜੇ ਗੱਡੀ ਦਾ ਕਿੰਨਾ ਨੁਕਸਾਨ ਹੋ ਠੀਕ ਹੈ ਨਾ ਮੇਰਾ ਨਾਮ ਮਨੀਸ਼ ਕੁਮਾਰਾ ਜੀ ਮੈਂ ਹੀਰਾਫਲਿੰਗ ਸਟੇਸ਼ਨ ਕੋਰਟ ਰੋਡ ਦਾ ਓਨਰ ਹੈ ਇਹਨਾਂ ਨੇ ਮੇਰੇ ਤੇ ਬਲੇਮ ਲਾਇਆ ਸੀਗਾ ਵੀ ਤੁਸੀਂ ਤੁਹਾਡੇ ਪੈਟਰੋਲ ਦੇ ਵਿੱਚ ਪਾਣੀ ਆ ਰਿਹਾ ਵੈ ਉਹਦੀ ਅਸੀਂ ਆਟੋਮੈਸ਼ਨ ਤੇ ਜਿਹੜੀ ਹੈਗੀ ਵਾਟਰ ਡਿਪਰ ਜ਼ੀਰੋ ਚੈੱਕ ਕਰवाती ਹੈ ਵਾਟਰ ਪੇਸਟ ਲਾ ਕੇ ਟੈਂਕ ਚੈੱਕ ਕਰਵਾਤੇ ਆ ਦੋਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ ਉਹਦੀ ਉਹਦੀ ਜਿਹੜੀ ਫੋਟੋਗ੍ਰਾਫੀ ਉਹ ਇਹਨਾਂ ਨੇ ਪ੍ਰੈਸ ਰਿਪੋਰਟਰ ਸਾਹਿਬ ਨੇ ਕਰ ਲਈ ਹੈ ਉਹ ਵੀਡੀਓ ਦੇ ਵਿੱਚ ਹੀ ਆ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਬਾਈ ਜੀ ਸਾਹਿਬ ਜੀ ਕਿਉਂਕਿ ਬਹੁਤ ਕਨੇ ਵਾਰ ਇਸ ਪੰਪ ਤੇ ਪਾਣੀ ਨੂੰ ਲੈ ਕੇ ਰੋਲਾ ਪੈ ਚੁੱਕਿਆ ਹੈ ਜੇ ਮੇਰੇ ਕਸਟਮਰ ਉਹ ਕਹਿੰਦੇ ਨੇ ਪٹرول ਦੇ ਵਿੱਚ ਪਾਣੀ ਆ ਰਿਹਾ ਉਹਦਾ ਕਾਰਨ ਇਹ ਹੈ ਜੀ ਅੱਜ ਦੀ ਡੇਟ ਦੇ ਵਿੱਚ ਪਹਿਲਾਂ ਜਿਹੜਾ ਐਥਨੌਲ ਆਉਂਦਾ ਸੀ ਪٹرول ਦੇ ਵਿੱਚ ਉਹ ਆਉਂਦਾ ਸੀਗਾ 10 ਤੋਂ 15% ਹੁਣ ਇਹਨਾਂ ਨੇ 20% ਪਟਰੋਲ ਐਥਨੌਲ ਕਰਤਾ ਵੈ ਉਹ ਐਥਨੌਲ ਇਹੋ ਜੀ ਚੀਜ਼ ਹੈ ਜਿਹਦੇ ਜਿਹਦੀ ਮੋਟਰਸਾਈਕਲ ਦੇ ਵਿੱਚ ਕਾਰਬੂਰੇਟਰ ਮਾਰਾ ਜਾਂ ਵੀ ਪਾਣੀ ਹੈਗਾ ਵੈ ਟੈਂਕੀ ਦੇ ਵਿੱਚ ਇੱਕ ਬੂੰਦ ਵੀ ਪਟਰੋਲ ਪਾਣੀ ਆ ਗਿਆ ਉਹਨੇ ਜਿੰਨਾ ਐਥਨੋਲ ਹੈ 20% ਐਥਨੋਲ ਹੈ 20% ਪਾਣੀ ਬਣਾ ਦੇਣਾ ਉਹਨੇ ਉਹਦਾ ਮੇਨ ਕਾਰਨ ਇਹ ਹੈ ਜੀ ਉਹ ਕਾਰਨ ਕੀ ਹੈ ਲੋਕ ਜਿਹੜੇ ਇਸ ਤਰ੍ਹਾਂ ਰੋਗ ਲਗਾ ਰਹੇ ਹੁਣ ਤੁਹਾਡਾ ਲੋਕਾਂ ਨਾਲ ਅਦਾਫਤਾ ਕੀਤਾ ਤੁਸੀਂ ਕੀ ਚਾਹੁੰਦੇ ਹੋ ਮੈਂ ਤਾਂ ਇਹਨਾਂ ਨੂੰ ਦਿਖਾ ਸਕਦਾ ਜੀ ਆਪਦੇ ਟੈਂਕ ਚੈੱਕ ਕਰਵਾ ਸਕਦਾ ਉਹ ਆਪਣਾ ਵਾਟਰ ਡਿਪ ਚੈੱਕ ਕਰਵਾ ਸਕਦਾ ਉਹ ਦੋਵੇਂ ਚੀਜ਼ਾਂ ਚੈੱਕ ਕਰਵਾਤੀਆਂ ਤੇ ਹੋਰ ਮੇਰੇ ਕੋਲ ਤਾਂ ਇਹਦਾ ਕੋਈ ਹੱਲ ਨਹੀਂ ਬਾਕੀ ਜੇ ਕੰਪਨੀ ਕਹੂਗੀ ਕੰਪਨੀ ਨੂੰ ਚੈੱਕ ਕਰਵਾਵਾਂਗੇ ਉਹ ਕਹਿੰਦੇ ਸਾਡਾ ਨੁਕਸਾਨ ਵੀ ਹੋ ਗਿਆ ਮੋਟਰਸਾਈਕਲ ਸਾਡੇ ਖਰਾਬ ਹੋ ਗਏ ਅਸੀਂ ਦੋ ਦੋ ਤਿੰਨ ਤਿੰਨ ਕਿਲੋ ਮੈਨੂੰ ਚੁਰਕੇ ਲੈ ਕੇ ਆਏ ਆ ਮੋਟਰਸ ਨੇ ਰਾਤ ਤੇਰਵਾਂ ਪੋਆ ਸੀ ਇੱਕ ਨੇ 2-4 ਦਿਨ ਪਹਿਲਾਂ ਪੋਆ ਸੀ ਦੋਨਾਂ ਚ ਪਾਣੀ ਨਹੀਂ ਖਿਆ ਉਹ ਇਹ ਮੋਟਰ ਸਾਡੇ ਕੋਲ ਜਿਹੜਾ ਪਾਣੀ ਲੈ ਕੇ ਆਇਆ ਹੈ ਮੋਟਰਸਾਈਕਲਾਂ ਤੋਂ ਕੱਢ ਕੇ ਬੋਤਲਾਂ 'ਚ ਲੈ ਕੇ ਆਏ ਆ ਜੀ ਅਸੀਂ ਤਾਂ ਆਪਦੀ ਪੰਪ ਤੇ ਖੜੇ ਜਦੋਂ ਅਸੀਂ ਨਿਰੂਜ ਉੱਤੇ ਤੇਲ ਪਾ ਰਹੇ ਹੁੰਨੇ ਆ ਉਹਦੀ ਜ਼ਿੰਮੇਵਾਰੀ ਸਾਡੀ ਆ ਸਾਡੇ ਪੰਪ ਤੋਂ ਬਾਈਕ ਬਾਹਰ ਚਲਾ ਗਿਆ ਉਹਦੀ ਸਾਡੀ ਕੋਈ ਜ਼ਿੰਮੇਵਾਰੀ ਕਾਰਨ ਕਿ ਸਵਨ ਜੋ ਤੁਸੀਂ ਟਾਈਟ ਚੈੱਕ ਕਰਵਾ ਲਿਆ ਤੇ ਫਿਲ ਵੀ ਲਾਤੀ ਹੈ ਮੀਟਰ ਵੀ ਚੈੱਕ ਕਰਵਾ ਦਿੱਤੀ ਹੈ ਅੰਦਰ ਵੀ ਚੈੱਕ ਕਰਵਾ ਦਿੱਤੀ ਹੈ ਕਸਟਮਰ ਨੇ ਤੁਹਾਨੂੰ ਆ ਕੇ ਜਦੋਂ ਮੋਟਰਾਈਡ ਕੀਤੀ ਤੇ ਤੇਲ ਕੋਈ ਪੋਇਆ ਜਾਂ ਤਾਂ ਕਾਰਨ ਉਹ 에ਥਨ올 ਹੈ ਜੀ 에ਥਨ올 ਦੀ 20% ਜਿਹੜਾ 에ਥਨ올 ਮਿਕਸ ਹੁੰਦਾ ਉਹੀ ਹੈ ਕਾਰਨ ਉਹਦੇ ਟੈਂਕੀ ਦੇ ਵਿੱਚ ਮੌਇਸਚਰ ਬਣ ਜਾਂਦਾ ਹੈ ਮਾੜਾ ਮੋਟਾ ਮੌਇਸਚਰ ਨੇ ਜਿੰਨਾ 에ਥਨ올 ਹੈਗਾ ਸਾਰਾ ਪਾਣੀ ਬਣਾ ਦੇਣਾ ਕੋਈ ਕਸਟਮਰ ਸੈਟੀਸਫਾਈ ਨਹੀਂ ਹੋਏ ਤੁਹਾਡੇ ਮੈਂ ਤਾਂ ਆਪਦੇ ਲੋਕ ਚੈੱਕ ਕਰਵਾ ਸਕਦਾ ਜੀ ਸੈਟੀਸਫਾਈ ਇਹਨਾਂ ਨੇ ਹੋਣਾ ਮਤਲਬ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ ਜਿਹੜੇ ਤੁਹਾਡੇ ਕੋਲ ਸਵੇਪੋ ਜਿਹੜਾ ਅੱਜ ਬੋਲਾ ਪਿਆ ਮੇਰੇ ਕੋਲ ਤਾਂ ਦੋ ਜਣੇ ਆਏ ਆ ਇਹ ਜੀ ਇੱਕ ਕਹਿ ਰਿਹਾ ਵੀ ਮੈਂ 4-5 ਦਿਨ ਪਹਿਲਾਂ ਪੋਇਆ ਸੀ ਤੇ ਇੱਕ ਕਹਿੰਦਾ ਮੈਂ ਰਾਤੀ ਪੋਇਆ ਇਹਨਾਂ ਨੂੰ ਨਿਕਲ ਕਿੰਨੇ ਕਿੰਨੇ ਦਾ ਪਵਾਇਆ ਸੀ ਆਪ ਹੀ ਦਾ ਤੁਸੀਂ ਕਿੰਨੇ ਦਾ ਪਵਾਇਆ ਸੀ 140 ਦਾ ਇੱਕ ਨੇ ਪਵਾਇਆ ਸੀਗਾ ਜੀ ਉਹਨਾਂ ਨੇ ਟੈਂਕੀ ਫੁੱਲ ਕਰਾਈ ਸੀ ਜੇ ਤਾਂ ਇਹ ਵਿੱਚਵੇਂ ਬਰਸਾਤ ਦਾ ਬਰਸਾਤ ਦਾ ਟੈਂਕੀ ਚ ਪਾਣੀ ਚਲਾ ਜਾਵੇ ਵੀ ਤਾਂ ਆ ਨੀ ਨਾ ਉਹ ਅਸੀਂ ਵਾਟਰ ਪੇਸਟ ਲਾ ਕੇ ਤੁਹਾਨੂੰ ਚੈੱਕ ਕਰਵਾਤਾ ਜੀ ਹੋਰ ਤਾਂ ਨਹੀਂ ਕਿਸੇ ਕਸਟਮਰ ਨੂੰ ਪ੍ਰੋਬਲਮ ਆਈ ਇਹਨਾਂ ਨੂੰ ਹੀ ਆਈ ਇਹਨਾਂ ਨੂੰ ਆਈ ਆ ਜੀ ਹਜੇ ਤੱਕ ਤਾਂ ਇਹੀ ਕਹਿ ਰਹੇ ਆ ਇਹਨਾਂ ਨੂੰ ਹੀ ਆਈ ਆ ਹੋਰ ਹੋਰ ਵੀ ਹਾਂਜੀ ਹਾਂਜੀ ਮਤਲਬ ਸਾਡੇ ਕੋਲੇ ਘੱਟੋ ਘੱਟ ਦਿਹਾੜੀ ਦੇ ਵਿੱਚ 3000 ਬੰਦਾ ਤੇਲ ਪਵਾਉਂਦਾ ਜੀ ਮਤਲਬ 1500 2000 2.5 ਹਜ਼ਾਰ ਬੰਦਾ ਤੇਲ ਪਵਾਉਂਦਾ ਵੈ ਇਹਨਾਂ ਦੋ ਬੰਦਿਆਂ ਦੀ ਕੰਪਲੇਨਟ ਆਈ ਹੈ ਹੋਰ ਕਿਸੇ ਦੀ ਕੋਈ ਕੰਪਲੇਨਟ ਪਹਿਲਾਂ ਪਹਿਲਾਂ ਵੀ ਕੰਪਲੇਨਟ